ਲਓ ਜੀ, ਚਾਹ ਬਣ ਗਈ ਸਾਡੀ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਲਓ ਜੀ, ਸਵੇਰ ਦਾ ਟਾਈਮ ਆ ਤੇ ਚਾਹ ਸਾਡੀ ਬਣ ਰਹੀ ਆ ਤੇ ਇੱਧਰ ਬਣਾਤੀ ਮੈਗੀ ਬੱਚਿਆਂ ਦੇ ਟਿਫਨ ਵਾਸਤੇ।
ਤੇ ਰਾਤ ਦੀ ਹੋ ਗਈ ਬਾਰਿਸ਼, ਵੇਖ ਸਕਦੇ ਜੇ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਪਈ ਆ ਤੇ ਬੱਦਲਵਾਈ ਹੋਈ ਪਈ ਹੈ ਜੇ। ਤੇ ਰਾਤ ਦੀ ਬਾਰਿਸ਼ ਹੋਣ ਕਰਕੇ ਦੇਖੋ ਕਿੰਨਾ ਪਾਣੀ ਰੁਕਿਆ ਪਿਆ ਵਿਹੜੇ ਵਿੱਚ।
ਲਓ ਜੀ, ਇਹ ਬੱਸ ਜਾਵੇਗੀ ਗੁਰਦਾਸਪੁਰ। ਰੋਜ਼ 8 ਵਜੇ ਗੁਰਦਾਸਪੁਰ ਜਾਂਦੀ ਹੈ ਤੇ ਸ਼ਾਮੀ ਵਾਪਸ 5 ਵਜੇ ਫਿਰ ਇੱਥੇ ਖੜਦੀ ਆ। ਤੇ ਇਹ ਬਲੌਗ ਮੇਰਾ ਪਹਿਲਾਂ ਦਾ ਵਾ, ਇਹਨੂੰ ਪਾਉਣ ਦਾ ਟਾਈਮ ਹੀ ਨਹੀਂ ਮਿਲਿਆ, ਹੁਣ ਪਾ ਰਹੀ ਆ। ਤੇ ਵੇਖੋ ਫਿਰ ਬੱਦਲਵਾਈ ਕਿੰਨੀ ਹੋਈ ਪਈ ਹੈ, ਬਾਰਿਸ਼ ਫਿਰ ਆਉਣ ਵਾਲੀ ਆ।
ਲਓ ਜੀ, ਚਾਹ ਬਣ ਗਈ ਸਾਡੀ। ਫਿਰ ਤੋਂ ਹੋ ਗਈ ਬਾਰਿਸ਼ ਚਾਲੂ। ਰਾਤ ਵੀ ਸਾਰਾ ਮੀਂਹ ਪੈਂਦਾ ਰਿਹਾ ਤੇ ਹੁਣ ਫੇਰ ਤੋਂ ਬਾਰਿਸ਼ ਆਉਣ ਲੱਗ ਪਈ ਆ। ਤਾਂ ਅੱਜ ਕੰਮਾਂ ਧੰਦਿਆਂ ਦੀਆਂ ਛੁੱਟੀਆਂ। ਓ ਹੋ ਹੋ, ਠੰਡ ਵੱਧ ਗਈ ਫਿਰ। ਕਿੰਨਾ ਵਧੀਆ ਮੌਸਮ। ਸਹੀ ਗੱਲ ਆ। तो गाइस, हम जा रहे हैं लंगर खाने। जहाँ पर बारिश हो रही है तो हम घर पर नहीं लंगर बनाएंगे। ਲਓ ਜੀ, ਆਪਾਂ ਲੰਗਰ ਖਾ ਕੇ ਆ ਗਏ ਘਰ ਆ ਤੇ ਪਰ ਬਾਰਿਸ਼ ਕਰਕੇ ਭਿੱਜ ਗਏ ਸਾਰੇ। ਇਹ ਇੱਧਰ ਸਾਰੀ ਜੈਕਟ ਭਿੱਜ ਗਈ ਇਹਨਾਂ ਦੀ। ਲੰਗਰ ਵਿੱਚ ਹੀ ਆਲੂ ਮਟਰ, ਉਹ ਨਹੀਂ, ਆਲੂ ਮਟਰ ਨਹੀਂ, ਗੋਭੀ ਦੀ ਸਬਜ਼ੀ, ਦਾਲ, ਜਲੇਬੀ, ਰੋਟੀ, ਹੈ ਨਾ, ਮਿੱਠੇ ਚੌਲ।
ਮਿੱਠੇ ਚੌਲ।
ਮਿੱਠੇ ਮਿੱਠੇ ਕਾਹਦੇ ਲੱਗੀ?
ਮਿੱਠੇ ਚੌਲ।
ਕੋਹ ਅਸੀਂ ਘਰ ਪਵਾ ਕੇ ਲਿਆਂਦੇ ਤੇ ਇਹ ਲਿਆਂਦੀਆਂ ਆਪਾਂ ਜਲੇਬੀਆਂ। ਤੇ ਲੰਗਰ ਖਾ ਕੇ ਆ ਗਏ ਘਰ। ਹੁਣ ਸਾਨੂੰ ਜ਼ਰੂਰਤ ਨਹੀਂ ਰੋਟੀ ਖਾਣ ਦੀ ਤੇ ਰਮਾਨ ਨਾਲ ਸਵਾਂਗੇ ਮੀਂਹ ਵਿੱਚ।
ਦਿਲ ਨੂੰ ਨਹੀਂ ਮਿਲਿਆ ਪਨੀਰ ਦੀ ਟੁਕੜੀ, ਉਹ ਗੁੱਸੇ ਹੋ ਗਿਆ।
ਮੀਂਹ ਦੇ ਵਿੱਚ ਵੇ ਲੰਗਰ ਹੀ ਸਹੀ ਆ। ਜਿੱਥੇ ਹੁੰਦਾ ਲੰਗਰ ਖਾਇਆ ਕਰੋ ਬੜਾ।
ਦਿਲ ਨੂੰ ਲੱਗਣੀ ਠੰਡ ਹੁਣ ਵਾੜਨੇ ਆ।
ਮੀਂਹ ਆ ਗਿਆ ਨਾ, ਫਿਰ ਭਿੱਜ ਗਏ ਸਾਰੇ।
ਜੈ ਛੋੜ।
ਲਓ ਜੀ, ਇਹ ਆਈਆਂ ਜਲੇਬੀਆਂ, ਗਰਮ ਗਰਮ ਜਲੇਬੀ। ਮੈਨੂੰ ਪਸੰਦ, ਬੜੀ ਸਵਾਦ ਆ। ਮੈਂ ਸਵੇਰ ਦੇ ਕਰਕੇ ਮੀਂਹ ਦੇ ਵਿੱਚ ਜਾਇਆ ਨਹੀਂ ਗਿਆ ਲੰਗਰ 'ਚ, ਲੇਟ ਹੋ ਗਏ ਸੀ ਤੇ ਫਿਰ ਸ਼ਾਮੀ ਗਏ।
ਤੇ ਮੱਥਾ ਟੇਕ ਲਿਆ? ਤੂੰ ਟੇਕ ਲਿਆ ਲਵ? ਤੇ ਪੇਪਰ ਯਾਦ ਆ? ਮੂੰਹ ਐ ਨੂੰ ਕਰ, ਐ ਨੂੰ। ਚਿਹਰਾ ਤਾਂ ਦਿਖਾਓ।
ਬੰਦ ਕਰ ਐ ਨੂੰ।
ਨਹੀਂ ਬੰਦ ਕਰੂੰਗੀ, ਨਹੀਂ ਕਰੂੰਗੀ। ਵੇਖੋ ਕਿੰਨੀ ਜ਼ਿਆਦਾ ਧੁੰਦ ਪਈ ਆ ਅੱਜ, ਜ਼ਿਆਦਾ ਹੀ ਧੁੰਦ ਪਈ ਵਾ ਅੱਜ। ਕਿੰਨੀ ਧੁੰਦ ਪਈ ਹੈ, ਕੁਛ ਨਹੀਂ ਦਿਖਣ ਡਿਆ। ਸਿਆਲ ਵਾਂਗੂ ਪੂਰੀ ਠੰਡ ਵੀ ਹੈਗੀ ਵੇ ਅੱਜ, ਕੋੜਾ ਪਿਆ। ਤੇਰਾ ਕਾਹਦਾ ਪੇਪਰ ਲਵ ਤੇ ਦਿਲ ਤੇਰਾ ਕਾਹਦਾ? ਮੈਥ। ਤੇ ਇਹਦਾ? ਹਾਂ। ਆ ਵੇਲਾ ਵੀ ਨਿਆਣੇ ਸਕੂਲੇ ਪੜਨ ਜਾਣ ਡੇ ਸਾਈਕਲ ਤੇ।
ਲਓ ਜੀ, ਦੁਪਹਿਰਾਂ ਦਾ ਵੱਜ ਗਿਆ 1:30 ਤੇ ਹੁਣ ਆਪਾਂ ਲੱਗੇ ਹਾਂ ਬਣਾਉਣ ਮਿੱਠੇ ਚੌਲ ਗੁੜ ਵਾਲੇ, ਤੇ ਜੋ ਬਹੁਤ ਜ਼ਿਆਦਾ ਖਾਣ ਵਿੱਚ ਸਵਾਦ ਤੇ ਖੁਸ਼ਬੂ ਜਿਹੜੀ ਬਹੁਤ ਵਧੀਆ ਮੈਨੂੰ ਪਸੰਦ ਲੱਗਦੀ ਆ। ਤੇ ਇੱਧਰ ਚੌਲ ਵਗੈਰਾ ਜਿਹੜੇ ਆਪਾਂ ਚੋਲੇ ਨੇ, ਤੇ ਸਾਡਾ ਜਦੋਂ ਗੁੜ ਖੁਰ ਗਿਆ ਤੇ ਫਿਰ ਆਪਾਂ ਚੌਲ ਜਿਹੜੇ ਧੋ ਕੇ ਵਿੱਚ ਪਾ ਦਾਂਗੇ।
ਲਓ ਜੀ, ਇੱਧਰ ਚੌਲ ਪਾ ਦਿੱਤੇ ਆਪਾਂ। ਖੁਸ਼ਬੂ ਬਹੁਤ ਵਧੀਆ ਆਉਂਦੀ ਪਈ ਆ। ਲਓ ਜੀ, ਆਪਾਂ ਥੋੜਾ ਕੁ ਇਹ ਸਮਾਨ ਪਾਵਾਂਗੇ, ਸੌਂਗੀ, ਮਗਜ਼ ਵਗੈਰਾ। ਉੱਦਾਂ ਤੇ ਵੈਸੇ ਇਹ ਵੀ ਨਹੀਂ ਕਹਿੰਦੇ ਪਏ ਵੀ ਪਾਓ, ਪਰ ਆਪਾਂ ਥੋੜਾ ਜਿਹਾ ਪਾ ਲੈਂਦੇ ਇਹਨੂੰ ਵਿੱਚ, ਤੇ ਥੋੜੀ ਜਿਹੀ ਆਪਾਂ ਸੌਂਫ ਪਾ ਲੈਂਦੇ ਵਿੱਚ।
ਵਾਓ, ਬੜੇ ਮਿੱਠੇ ਚੌਲ ਗੁੜ ਵਾਲੇ, ਬਹੁਤ ਵਧੀਆ ਖੁਸ਼ਬੂ ਆਉਂਦੀ ਹੁਣ।
ਨਾਲ ਦੇ ਕੇ ਡੈਡੀ ਨੂੰ।
ਲਓ ਜੀ, ਚੌਲ ਸਾਡੇ ਰੈਡੀ ਹੋ ਗਏ ਆ ਤੇ ਤੁਸੀਂ ਵੀ ਖਾਓ ਤੇ ਆਪਾਂ ਵੀ ਖਾਈਏ। ਤੇ ਬੱਚੇ ਸਾਡੇ ਬਿਲਕੁਲ ਸਿੰਪਲ ਚੌਲ ਪਸੰਦ ਕਰਦੇ ਨੇ ਤੇ ਆਪਾਂ ਥੋੜ੍ਹੇ ਜਿਹੇ ਵਿੱਚ ਮਗਜ਼ ਮੁਗਜ਼ ਵਗੈਰਾ ਪਾਏ, ਹੋਰ ਕੁਛ ਨਹੀਂ ਪਾਇਆ ਹੈਗਾ। ਤੇ ਉਹ ਵੀ ਕਹਿੰਦੇ ਪਏ ਨੇ ਵੀ ਤੁਸੀਂ ਕਿਉਂ ਪਾਇਆ, ਸਿੰਪਲ ਹੀ ਬਣਾਉਣੇ ਸੀ। ਤੇ ਮੈਨੂੰ ਚੌਲਾਂ ਤੋਂ ਯਾਦ ਆਇਆ ਵੀ ਜਦੋਂ ਆਪਾਂ ਨਿੱਕੇ ਹੁੰਦੇ ਸੀ ਨਾ, ਸਾਡੀ ਦਾਦੀ ਨੇ ਚੌਲ ਬਣਾਏ ਤੇ ਚੌਲਾਂ ਕਰਕੇ ਸਾਡੀ ਲੜਾਈ ਹੋ ਗਈ ਦੋਵਾਂ ਭੈਣਾਂ ਦੀ। ਤੇ ਉਹ ਕਹਿੰਦੀ ਮੈਨੂੰ ਜ਼ਿਆਦਾ ਚਾਹੀਦੇ ਤੇ ਮੈਂ ਕਹਿੰਦੀ ਹਾਂ ਜ਼ਿਆਦਾ ਮੈਨੂੰ ਚਾਹੀਦੇ। ਚਲੋ ਜੀ, ਇਸੇ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ ਤੇ ਨੈਕਸਟ ਵੀਡੀਓ ਨਾਲ ਫਿਰ ਮਿਲਦੇ ਹਾਂ।